ਆਪੀ
ਉਹ ਐ ਕਰ ਭਲਾਉਣਾ ਕਰਨਾ ਪੈਂਦਾ ਨੂੰ ਉੱਥੇ ਨਹੀਂ ਪਾਉਣਾ ਆ ਫੋਨ ਉਹ
ਆ ਫੋਨ ਲੈ ਕੇ
ਭੈਣ ਚੋਦਾ ਤੂੰ 20 ਜਣਿਆਂ ਨੂੰ ਮਾਰ ਸਾਨੂੰ ਮਾਰਿਆ ਸੀ ਤੂੰ
ਚਾਬੀ ਕੱਢ ਬਾਈ ਆਪ
ਐ ਵੀ ਮੈਂ ਲਾ ਖੋਲਦਾ ਨਾ ਬੜਾ
ਹੈ ਡੱਕਿਆ ਤੂੰ ਹੈਗਾ
ਇੱਕ ਮਿੰਟ ਆ ਵੀਡੀਓ ਬਣਾਈ ਵੀਡੀਓ ਕੱਢੀ ਆ ਦੇਖੀ ਭੈਣ ਚੋਦਾਂ ਨੇ ਕੈਪਸੂਲ
ਮੈਂ ਡੱਕਿਆ ਮੈਂ ਤੇਰੇ ਤੇ ਬਣਾ ਲੈ ਵੀਡੀਓ
ਆਹ ਦੇਖ ਲਓ ਬਾਈ ਜੀ ਆਹ ਦੇਖੋ
ਬਈ ਵੇਚਦਾ ਹੋਊਗਾ ਸੁਣੋ ਬਾਹਰ ਕੱਢੋ ਬਈ
ਭਰਾ ਮੈਂ ਸੌਰੀ ਮੰਨਦਾ ਨਾ।
ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬੜਬੜਾ ਟੋਲ ਪਲਾਜ਼ੇ ਤੱਕ ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ ਆਹ ਹਾਲਤ ਦੇ ਵਿੱਚ ਆ ਦੇਖ ਲਓ ਬਾਈ ਆਹ ਦੇਖ ਲਓ ਹਾਲ ਇਹਨਾਂ ਦਾ
ਤਿੰਨ ਜਵਾਕਾਂ ਨੂੰ ਹੱਟ ਗਿਆ ਮੋਟਰਸਾਈਕਲਾਂ ਨੂੰ ਇਹ ਨਾਲ ਜਮਾ ਆਹੀ ਮਗਰ ਤਾਂ ਆ ਗਏ ਯਾਰ ਟੋਲ ਦੇ ਰੋਕਾਂ ਸਾਡੇ ਵੀ ਮਾਰਦੇ ਲਗਾਈ
ਆਹ ਗੱਡੀ ਦਾ ਨੰਬਰ ਹੈ ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ ਇਹ ਇਨਸਾਨ ਦੇਖ ਲਓ ਆਹ ਦੇਖ ਲਓ ਬਾਈ ਜੀ ਕੈਪਸੂਲ ਆਹ ਦੇਖ ਲਓ ਹਾਲ
ਬਈ ਸੌਰੀ ਸੌਰੀ ਬਈ ਸੌਰੀ ਸੌਰੀ
ਓਏ ਕੈਪਸੂਲ ਨਹੀਂ ਕੱਢਣੇ ਰੱਖ ਦੇ
ਕੈਪਸੂਲ ਇੱਥੇ ਰੱਖ ਕੈਪਸੂਲ ਰੱਖ ਇੱਥੇ ਹੀ।
ਸੌਰੀ ਬਈ ਸੌਰੀ ਸੌਰੀ ਬਈ ਸੌਰੀ।
ਸਾਡੇ ਮਾਰ ਲਈ
ਓਏ ਆ
ਬਾਈ ਜੀ ਇਹ ਚਾਰ ਮੋਟਰਸਾਈਕਲਾਂ ਵਿੱਚ ਮਾਰਦਾ ਮਾਰਦਾ ਜਮਾ
ਇਹਦਾ ਲੋਕ ਖੋਲ ਇਹਦਾ ਲੋਕ ਖੋਲ
ਇਹ ਮੈਨੂੰ ਬਾਈ ਕਹਿੰਦਾ ਵੀਡੀਓ ਬਣਾ ਮੇਰੇ ਨਾਲ ਕਹਿੰਦਾ ਮੈਨੂੰ ਵੀਡੀਓ ਬਣਾ ਦੀ ਕਹਿੰਦਾ ਮਾਰੂ
ਜਿਹੜਾ ਜਿਹੜਾ ਆਪਦੇ
ਦੋ ਵਾਰਾਂ ਗੱਡੀ ਅਸੀਂ ਬਣਾਈ ਵੀਡੀਓ ਦੁਕਾਨਾਂ 'ਚ
ਹਾਂ ਹਾਂ ਡੱਕਿਆ ਫਿਰਦਾ ਰੱਜਾ ਭੈਣ ਸਭ ਤੈਨੂੰ ਕੀ।
ਚਲਾਉ।